ਸੰਗਤ ਜੀ, ਤੁਹਾਡਾ ਵੀਡੀਓ ਸਾਂਝਾ ਕਰਨਾ ਆਪਣੇ ਆਪ 'ਚ ਇੱਕ ਬਹੁਤ ਮਹਾਨ ਸੇਵਾ 'ਚ ਵਿੱਚ ਹਿੱਸਾ ਪਾਉਂਦਾ ਹੈ, ਕਿਉਂਕਿ ਬਹੁਤ ਸਾਰੀ ਭੈਣਾਂ ਦੀ ਫੀਸ ਸਪਾਂਸਰ ਕੀਤੀ ਜਾ ਰਹੀ ਹੈ। ਖਰੜ ਮਦਨਹੇੜੀ, ਜ਼ਿਲ੍ਹਾ ਮੋਹਾਲੀ ਦੇ ਵਿੱਚ ਖੜੇ ਆ। ਇਸ ਸੰਸਥਾ ਵੱਲੋਂ ਬਹੁਤ ਸਾਰੀ ਭੈਣਾਂ ਦੀਆਂ, ਛੋਟੀ ਬੱਚਿਆਂ ਦੀਆਂ ਫੀਸਾਂ ਸਪਾਂਸਰ ਕੀਤੀ ਜਾਂਦੀ ਹੈ, ਚਾਹੇ ਉਹ ਮਾਸਟਰਸ ਕਰ ਰਹੀਆਂ, ਚਾਹੇ ਬੈਚਲਰਸ ਕਰ ਰਹੀਆਂ ਨੇ, ਚਾਹੇ ਉਹ MBBS ਦੀ ਪੜ੍ਹਾਈ ਕਰ ਰਹੀਆਂ ਨੇ। ਉਸੇ ਕੜੀ ਦੇ ਵਿੱਚ ਰਮਨਦੀਪ ਕੌਰ ਭੈਣ ਹੈਗੀ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਇਸ ਭੈਣ ਨੂੰ 11ਵੀਂ ਕਲਾਸ ਤੋਂ ਲੈ ਕੇ ਹੁਣ 3rd year ਦੇ ਵਿੱਚ ਹੈ ਆਪਣੀ Bachelor of
Bachelor of Physiotherapy.
Physiotherapy ਹੈ ਨਾ। 11ਵੀਂ ਕਲਾਸ ਕਿਹੜੇ ਸਕੂਲਾਂ ਦੇ ਵਿੱਚ ਸੀਗੇ ਤੁਸੀਂ?
Meritorious school Patiala.
Meritorious school ਹੈ ਨਾ। ਇਹ ਪੰਜਾਬ ਦੇ ਵਿੱਚ ਪੰਜ ਸਕੂਲ ਹੀ ਹੈ ਨਾ? ਤਾਂ ਬਹੁਤ ਬ੍ਰਾਈਟ ਬੱਚੇ ਪੜ੍ਹਦੇ ਆ ਇੱਥੇ ਵਿੱਚ।
ਹਾਂਜੀ ਸਰ।
ਭੈਣ ਜੀ, ਕਿਸੇ ਇਸ ਸਾਰੇ ਦੌਰਾਨ ਤੁਸੀਂ ਕੋਈ ਟਿਊਸ਼ਨ ਵਗੈਰਾ ਲਿੱਤੀ ਹਾਲੇ ਤੱਕ?
ਨਹੀਂ ਸਰ, ਟਿਊਸ਼ਨ ਨਹੀਂ ਲਈ, ਸੈਲਫ ਸਟੱਡੀ ਚੱਲਦੀ ਹੈ।
ਸੈਲਫ ਸਟੱਡੀ ਕਰਦੇ ਆ ਰਹੇ ਹੋ? ਅਸੀਂ ਸ਼ਹਿਰਾਂ ਦੇ ਵਿੱਚ ਆਪ ਦੇਖਦੇ ਹਾਂ ਕਿ ਸਾਡੇ ਬੱਚੇ ਕਿੰਨੇ ਕਿੰਨੇ ਰਿਸੋਰਸਿਸ ਯੂਜ਼ ਕਰਦੇ ਆ, ਮਲਟੀਪਲ ਟਿਊਸ਼ਨਸ ਨਾ, ਹਜ਼ਾਰਾਂ ਰੁਪਏ ਦੀ, ਔਰ ਫਿਰ ਵੀ ਬੱਚੇ ਦੇ ਕਿੰਨੇ ਕਿੰਨੇ ਪਰਸੈਂਟ ਮਾਰਕਸ ਆਉਂਦੇ, ਉਸ ਦੇ ਬਾਵਜੂਦ ਸੈਲਫ ਸਟੱਡੀ ਕਰਕੇ। 12ਵੀਂ ਦੇ ਵਿੱਚ ਕਿੰਨੇ ਪਰਸੈਂਟ ਸੀਗੇ?
ਸਰ, ਮੇਰੇ 92%
92% ਸੀਗੇ। ਹੁਣ 3rd year ਦੇ ਵਿੱਚੋਂ?
ਹਾਂਜੀ ਸਰ, BPT 3rd Year ਚੱਲ ਰਿਹਾ ਮੇਰਾ।
ਹਾਂ, BPT 3rd year, ਮਤਲਬ ਲਗਭਗ ਪਿਛਲੇ 4-5 ਸਾਲ ਤੋਂ ਲਗਾਤਾਰ ਸੰਸਥਾ ਵੱਲੋਂ ਤੁਹਾਡੀ ਫੀਸ ਦੇ ਵਿੱਚ ਹਿੱਸਾ ਪਾਇਆ ਜਾ ਰਿਹਾ ਨਾ।
ਹਾਂਜੀ
ਤੇ ਹੁਣ ਇਹ ਅੱਧੀ ਕਿਸ਼ਤ ਆਈ ਹੈ, ਇੱਕ ਕਿਸ਼ਤ ਆਈ ਹੈ ਜੋ ਤੁਹਾਡੀ ਸਕਾਲਰਸ਼ਿਪ ਸੀ?
ਸਰ, ਮੇਰੀ ਸਕਾਲਰਸ਼ਿਪ ਦੀ ਪਹਿਲੀ ਅਮਾਉਂਟ ਆਈ ਹੈ, ਸੈਕਿੰਡ ਨਹੀਂ ਆਈ ਹੈਗੀ।
ਅੱਛਾ, ਸੰਗਤ ਨੂੰ ਕੁਝ ਕਹਿਣਾ ਚਾਹੋਗੇ ਜੋ ਤੁਹਾਨੂੰ ਲਗਾਤਾਰ ਸਪੋਰਟ ਕਰ ਰਹੀ ਆ ਰਹੀ ਹੈ ਇੰਨੇ ਸਾਲ ਤੋਂ, ਹਨਾ?
ਮੈਂ Serve Humanity Serve God ਦਾ ਮਤਲਬ ਬਹੁਤ ਹੀ ਉਹਨਾਂ ਦੀ ਧੰਨਵਾਦੀ ਹਾਂ, ਮਤਲਬ ਕਿਉਂਕਿ ਮੇਰੇ ਨਾ ਘਰ ਦੇ ਹਾਲਤ ਠੀਕ ਨਹੀਂ ਹੈਗੇ। ਮਤਲਬ ਮੇਰੇ ਤਿੰਨ ਭੈਣ ਭਰਾ ਹੈ ਅਸੀਂ, ਮਤਲਬ ਮੇਰੀ ਭੈਣ ਵੀ ਪੜ੍ਹ ਰਹੀ ਹੈ ਅਤੇ ਮੇਰਾ ਭਰਾ ਵੀ ਹੁਣੇ ਹੁਣੇ ਕੰਮ 'ਤੇ ਲੱਗ ਗਿਆ ਅਤੇ ਮੇਰੇ ਡੈਡੀ ਮਤਲਬ ਕਿ ਮਾਤਾ ਗੁਜਰੀ ਕਾਲਜ ਦੇ ਵਿੱਚ ਜੋਬ ਕਰਦੇ ਆ, ਉਹ ਵੀ ਉਹਨਾਂ ਨੂੰ ਸੈਲਰੀ 10-12 ਹਜ਼ਾਰ ਮਿਲਦੀ ਹੈ। ਅਤੇ ਉਸ ਦੇ ਵਿੱਚ ਮਤਲਬ ਕਿ ਹੁਣ ਮੇਰੇ ਵਰਗੀ ਮੈਡੀਕਲ ਸਟਰੀਮ ਦੀ ਜਿਹੜਾ ਖਰਚਾ ਚੁੱਕਣਾ ਬਹੁਤ ਔਖਾ। ਅਤੇ ਮਤਲਬ ਕਈ ਬੱਚੇ ਨਾ ਆਪਣੇ ਸੁਪਨੇ ਮਾਰ ਲੈਂਦੇ ਨੇ, ਇਸ ਕਰਕੇ ਮਾਰ ਲੈਂਦੇ ਨੇ ਕਿਉਂਕਿ ਉਹਨਾਂ ਨੂੰ ਮਤਲਬ ਆਰਥਿਕ ਹਾਲਾਤ ਨਹੀਂ ਉਹਨਾਂ ਨੂੰ ਸਪੋਰਟ ਕਰ ਪਾਉਂਦੇ। ਤਾਂ ਮੈਂ ਮਤਲਬ ਧੰਨਵਾਦੀ ਹਾਂ, ਮਤਲਬ ਮੌਕਾ ਮਿਲਿਆ ਮੈਨੂੰ ਸੇਵਾ ਕਰਨ ਦਾ ਡਾਕਟਰ ਬਣ ਕੇ, ਐਜ਼ ਅ ਡਾਕਟਰ ਵੀ ਮੈਂ Physiotherapy ਕਰਕੇ ਨਾ ਜਿਨ੍ਹਾਂ ਨੂੰ ਨਹੀਂ ਚੱਲ ਪਾਉਂਦੇ, ਪੈਰਾਲਾਈਜ਼ ਨੇ, ਉਹਨਾਂ ਨੂੰ ਇੱਕ ਉਮੀਦ ਜਗਾ ਸਕਾਂ ਉਹਨਾਂ ਨੂੰ ਚੱਲਣ ਦੀ।
ਬਹੁਤ ਸ਼ੁਕਰੀਆ ਭੈਣੇ। ਪਿਛਲੇ 4-5 ਸਾਲ ਤੋਂ ਜਦ ਤੋਂ ਸੰਸਥਾ ਵੱਲੋਂ ਫੀਸ ਦੇ ਵਿੱਚ ਸਪੋਰਟ ਕੀਤੀ ਜਾ ਰਹੀ ਹੈ, ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਆਈ ਹੈ ਸਾਡੇ ਵੱਲੋਂ?
ਨਹੀਂ ਸਰ। ਨਹੀਂ ਸਰ, ਤੁਹਾਡੇ ਵੱਲੋਂ ਕੋਈ ਪਰੇਸ਼ਾਨੀ ਨਹੀਂ ਆਈ, ਮਤਲਬ ਮੈਨੂੰ ਸਪੋਰਟ ਹੀ ਮਿਲੀ ਹਰ ਕਿਤੇ।
ਇੱਕ ਫੀਮੇਲ ਹੋਣ ਦੇ ਨਾਤੇ, ਇੱਕ ਲੜਕੀ ਹੋਣ ਦੇ ਨਾਤੇ ਦਿਲ ਦੇ ਵਿੱਚ ਬਹੁਤ ਸਾਰੇ ਝਾਕੇ ਹੁੰਦੇ ਆ, ਪਤਾ ਨਹੀਂ ਕਿਹੋ ਜਿਹੇ ਲੋਕ ਹੋਣਗੇ, ਕੌਣ ਕਿਆ ਪਰੇਸ਼ਾਨੀ ਆਏਗੀ। ਕਿਉਂਕਿ ਤੁਹਾਨੂੰ ਬਹੁਤ ਸਾਰੀ ਭੈਣਾਂ, ਬਹੁਤ ਸਾਰੇ ਫੀਮੇਲ ਸਟੂਡੈਂਟ ਦੇਖ ਰਹੇ ਹੋਣਗੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਕਿ ਸਾਨੂੰ ਅਪਰੋਚ ਕਰ ਸਕਦੇ ਆ, ਕੋਈ ਦਿਲ 'ਚ ਝਾਕੇ ਹੋਣਗੇ ਉਹਨਾਂ ਦੇ?
ਤੁਸੀਂ ਬੇਝਿਜਕ ਆ ਸਕਦੇ ਹੋ, ਤੁਹਾਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਜਾਏਗੀ, ਜਿੱਦਾਂ ਕਿ ਇਹਨਾਂ ਨੇ ਮੇਰੀ ਸਪੋਰਟ ਕੀਤੀ ਹੈ, ਤੁਹਾਡੀ ਵੀ ਕੀਤੀ ਜਾਏਗੀ।
ਬਹੁਤ ਸ਼ੁਕਰੀਆ ਭੈਣੇ। ਇਹ ਤੁਹਾਡਾ 36,520 ਰੁਪਏ ਦਾ ਜੋ ਸਕਾਲਰਸ਼ਿਪ ਤੋਂ ਇਲਾਵਾ ਬਚਿਆ ਹੋਇਆ ਪੈਸਾ ਹੈ, ਇਹ ਤੁਹਾਡੀ ਐਨੂਅਲ ਫੀਸ ਦੇ ਵਿੱਚ ਹਿੱਸਾ ਪਾਇਆ ਜਾ ਰਿਹਾ। ਟੋਟਲ ਫੀਸ ਕਿੰਨੀ ਹੈ?
ਸਰ, ਮੇਰੀ 64,870 ਰੁਪਈਆ।
64,400। ਸੋ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਭਾਜੀ ਉਹਨਾਂ ਦਾ, ਜੋ ਲਗਾਤਾਰ ਆਪਣੇ ਐਂਡ ਤੋਂ ਇਸ ਪਾਰਟਿਕੂਲਰ ਇਸ ਬੱਚੇ ਦੀ ਫੀਸ ਦੀ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ, ਉਸ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਹੈ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।